ਅੰਗਰੇਜ਼ਾਂ ਦੇ ਸਮੇਂ ਦੇ ਅਪਰਾਧੀ ਕਾਨੂੰਨ, ਜਿਸ ਵਿੱਚ ਹੁਣ ਬਦਲਾਅ ਕੀਤਾ ਗਿਆ ਹੈ, ਜਿਸ ਨੂੰ ਲੈ ਕੇ ਲੋਕਾਂ ਨੂੰ ਜਾਗਰੂਕ ਕਰਨ ਲਈ ਪੰਜਾਬ ਸਰਕਾਰ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਪੁਲਿਸ ਵੱਲੋਂ ਕੈਂਪ ਲਾਏ ਜਾ ਰਹੇ ਹਨ ਤੇ ਲੋਕਾਂ ਨੂੰ ਇਸ ਸੰਬੰਧੀ ਜਾਣੂ ਕਰਵਾਇਆ ਜਾ ਰਿਹਾ ਹੈ। ਇਸ ਨੂੰ ਲੈ ਕੇ ਰੋਪੜ ਦੇ ਐੱਸਐੱਸਪੀ ਡਾਕਟਰ ਗੁਲਨੀਤ ਸਿੰਘ ਖੁਰਾਣਾ ਵੱਲੋਂ ਰੋਪੜ ਸਿਟੀ ਵਿਖੇ ਇੱਕ ਪ੍ਰੋਗਰਾਮ ਆਯੋਜਿਤ ਕੀਤਾ ਗਿਆ, ਜਿੱਥੇ ਇਸ ਨਵੇਂ ਅਪਰਾਧਿਕ ਕਾਨੂੰਨ ਸੰਬੰਧੀ ਜਾਣਕਾਰੀ ਦਿੱਤੀ ਗਈ। ਕੀ ਇਹ ਸਾਰਾ ਮਾਮਲਾ, ਤੁਹਾਨੂੰ ਸੁਣਾਉਂਦੇ ਹਾਂ ਐੱਸਐੱਸਪੀ ਕੀ ਜਾਣਕਾਰੀ ਦੇ ਰਹੇ ਹਨ।
ਦੇਖੋ ਜੀ, ਜਿਹੜੇ ਆਪਣੇ ਪੁਰਾਣੇ ਕਾਨੂੰਨ ਸੀਗੇ, Indian Penal Code, Criminal Procedure Code ਤੇ ਇੰਡੀਅਨ ਐਵੀਡੈਂਸ ਐਕਟ, ਉਹ ਅ, ਜਿਹੜੇ ਹੈਗੇ ਨੇ ਕੋਈ ਅਠਾਰਾਂ ਸੌ ਸੱਠ ਦਾ ਸੀਗਾ, ਕੋਈ ਉਹ ਅਠਾਰਾਂ ਸੌ ਬਹੱਤਰ ਦਾ ਸੀਗਾ। ਤੇ ਪੁਰਾਣੇ ਕਾਨੂੰਨ ਜਿਹੜੇ ਹੈਗੇ ਨੇ ਅੰਗਰੇਜ਼ਾਂ ਦੇ ਸਮੇਂ ਤੇ ਬਣਾਏ ਗਏ ਸੀਗੇ। ਇਹਨਾਂ ਵਿੱਚ ਬਦਲਾਅ ਦੀ ਗੱਲ ਕਾਫੀ ਸਮੇਂ ਤੋਂ ਚੱਲਦੀ ਸੀਗੀ ਤੇ ਪਿਛਲੇ ਸਾਲ ਜਿਹੜਾ ਹੈਗਾ ਨਵੇਂ ਕਾਨੂੰਨ ਤਿੰਨ ਜਿਹੜੇ ਹੈਗੇ ਨੇ, ਭਾਰਤੀ ਨਿਆਂ ਸੰਹਿਤਾ, ਭਾਰਤੀ ਨਾਗਰਿਕ ਸੁਰੱਖਿਆ ਸੰਹਿਤਾ ਔਰ ਭਾਰਤੀ ਸਾਕਸ਼ ਅਧਿਨਿਯਮ, ਇਹ ਤਿੰਨਾਂ ਨੂੰ ਇਨੈਕਟ ਕੀਤਾ ਗਿਆ ਸੀਗਾ ਔਰ ਇੱਕ ਜੁਲਾਈ ਜਿਹੜਾ ਹੈਗਾ ਦੋ ਹਜ਼ਾਰ ਚੌਵੀ ਦੀ ਡੇਟ ਨਿਯਤ ਕੀਤੀ ਗਈ ਸੀਗੀ ਜਦੋਂ ਇਹ ਭਾਰਤ ਵਿੱਚ ਹਰ ਜਗ੍ਹਾ ਤੇ ਜਿਹੜੇ ਹੈਗੇ ਲਾਗੂ ਹੋ ਜਾਣਗੇ। ਤੇ ਇਹਨਾਂ ਦੇ ਲਾਗੂ ਹੋਣ ਦੇ ਨਾਲ ਜਿਹੜਾ ਹੈਗਾ ਜਿਹੜੇ ਪੁਰਾਣੇ ਕਾਨੂੰਨ ਸੀਗੇ ਉਹਨਾਂ ਦੀ ਇੰਪਲੀਮੈਂਟੇਬਿਲਟੀ ਬਾਰੇ ਮੈਂ ਦੱਸਣਾ ਚਾਹੂੰਗਾ ਕਿ ਜਿਹੜੇ ਪੁਰਾਣੇ ਪਰਚੇ ਦਰਜ ਹੋਏ ਨੇ ਉਹ ਪੁਰਾਣੇ ਕਾਨੂੰਨ ਦੇ ਤਹਿਤ ਹੀ ਚੱਲਦੇ ਰਹਿਣਗੇ। ਬਟ ਅੱਜ ਤੋਂ ਬਾਅਦ ਦਾ ਕੋਈ ਵਕੂਆ ਹੈਗਾ, ਜਿਹੜਾ ਅੱਜ ਦੀ ਰਾਤ ਜਿਹੜੀ ਨਿਕਲੀ ਹੈਗੀ ਹੈ, ਤਾਂ ਬਾਰਾਂ ਵਜੇ ਰਾਤ ਤੋਂ ਬਾਅਦ ਦਾ ਅਗਰ ਕੋਈ ਵਕੂਆ ਹੈਗਾ ਮੌਕੇ ਦਾ, ਤਾਂ ਉੱਥੇ ਪਰਚਾ ਨਵੇਂ ਕਾਨੂੰਨਾਂ ਦੇ ਤਹਿਤ ਹੀ, ਮਤਲਬ ਭਾਰਤੀ ਨਿਆਂ ਸੰਹਿਤਾ ਦੇ ਤਹਿਤ ਹੀ ਦਰਜ ਹੋਊਗਾ। ਇਹਦੇ ਨਾਲ ਜਿਹੜਾ ਹੈਗਾ ਇੱਕ ਤਾਂ ਮੈਂ ਕਹਿਣਾ ਚਾਹੂੰਗਾ, ਜਿਹੜਾ ਨਾਮ ਹੀ ਆਪ ਸੁਜੈਸਟ ਕਰ ਰਿਹਾ ਹੈਗਾ, ਜਿੱਥੇ ਭਾਰਤੀ ਦੰਡ ਸੰਹਿਤਾ ਨੂੰ ਜਿਹੜਾ ਹੈਗਾ ਭਾਰਤੀ ਨਿਆਂ ਸੰਹਿਤਾ ਦੇ ਨਾਲ ਰਿਪਲੇਸ ਕੀਤਾ ਗਿਆ, ਮਤਲਬ ਜਿਹੜਾ ਸਪਿਰਿਟ ਹੈਗੀ ਕਾਨੂੰਨ ਦੀ ਉਹਨੂੰ ਦੰਡ ਤੋਂ ਯਾਨੀ ਪਨਿਸ਼ਮੈਂਟ ਤੋਂ ਚੇਂਜ ਕਰਕੇ ਨਿਆਂ ਵੱਲੋਂ ਲੈ ਜਾਣ ਦੀ ਕੋਸ਼ਿਸ਼ ਕੀਤੀ ਗਈ ਹੈ। ਤੇ ਇਹਦੇ 'ਚ ਸਪੀਡੀ ਇਨਵੈਸਟੀਗੇਸ਼ਨ, ਸਪੀਡੀ ਟਰਾਇਲ ਔਰ ਸਪੀਡੀ ਜਸਟਿਸ ਜਿਹੜਾ ਹੈਗਾ ਉਹ ਮੇਰਾ ਮੇਨ ਮੰਤਵ ਰੱਖੇ ਨੇ। ਇਹਦੇ ਵਿੱਚ ਤਫਤੀਸ਼ ਵਾਸਤੇ ਵੀ ਜਿਹੜਾ ਹੈਗਾ ਸਮਾਂ ਨਿਰਧਾਰਿਤ ਕੀਤਾ ਗਿਆ, ਜਿਵੇਂ ਜਿਹੜੇ ਕੇਸਸ ਰੇਪ ਦੇ ਨਾਲ ਜਾਂ ਗੈਂਗ ਰੇਪ ਦੇ ਨਾਲ ਜਾਂ ਪੌਕਸੋ ਐਕਟ ਦੇ ਨਾਲ ਰਿਲੇਟਡ ਹੈਗੇ ਨੇ, ਉਹਨਾਂ ਦੀ ਤਫਤੀਸ਼ ਸੱਠ ਦਿਨ ਦੇ ਅੰਦਰ ਜਿਹੜੀ ਹੈਗੀ ਕੰਪਲੀਟ ਕੀਤੀ ਜਾਣੀ ਚਾਹੀਦੀ ਹੈਗੀ ਹੈ। ਇਸੇ ਤਰੀਕੇ ਦੇ ਨਾਲ ਜਿਹੜੇ ਹੀਨੀਅਸ ਕ੍ਰਾਈਮ ਹੈਗੇ ਨੇ ਉਹਦੇ ਵਿੱਚ ਨੱਬੇ ਦਿਨ ਦੇ ਅੰਦਰ ਅੰਦਰ ਤਫਤੀਸ਼ ਕੰਪਲੀਟ ਕੀਤੀ ਜਾਣੀ ਹੈ। ਸਿਮਿਲਰਲੀ ਜਿਹੜਾ ਹੈਗਾ ਜੁਡੀਸ਼ੀਅਲ ਪੁਆਇੰਟ ਆਫ View ਨਾਲ ਅਗਰ ਆਪਾਂ ਦੇਖੀਏ ਤੇ ਉੱਥੇ ਵੀ ਉਹਨਾਂ ਨੂੰ ਜਿਹੜਾ ਚਾਰਜ ਲਗਾਉਣਾ ਹੈਗਾ ਜਾਂ ਟਰਾਇਲ ਕੰਪਲੀਟ ਕਰਨਾ ਹੈਗਾ ਜਾਂ ਜਜਮੈਂਟ ਜਿਹੜੀ ਦੇਣੀ ਹੈਗੀ ਹੈ ਔਰ ਅਪੀਲਸ ਵਗੈਰਾ ਜਿਹੜੀ ਹੈਗੀਆਂ ਨੇ, ਉਹਦੇ ਵਾਸਤੇ ਵੀ ਜਿਹੜਾ ਹੈਗਾ ਸਮਾਂ ਫਿਕਸ ਕੀਤਾ ਗਿਆ ਹੈਗਾ। ਕਿਸੇ ਵਾਸਤੇ ਸੱਠ ਦਿਨ ਦਾ ਹੈਗਾ, ਕਿਸੇ ਦੇ ਵਾਸਤੇ ਨੱਬੇ ਦਿਨ ਦਾ, ਤੀਹ ਦਿਨ ਦਾ ਸਮਾਂ ਜਿਹੜਾ ਹੈਗਾ ਫਿਕਸ ਕੀਤਾ ਗਿਆ। ਸਿਮਿਲਰਲੀ ਜਿਹੜਾ ਹੈਗਾ ਜਿਹੜੇ ਭਗੌੜੇ ਹੁੰਦੇ ਸੀਗੇ ਉਹਨਾਂ ਦਾ ਟਰਾਇਲ ਨਹੀਂ ਚੱਲਦਾ ਹੁੰਦਾ ਸੀ। ਹੁਣ ਨਵੇਂ ਕਾਨੂੰਨ ਵਿੱਚ ਤੀਹ ਦਿਨ ਦੇ ਸਮੇਂ ਤੋਂ ਬਾਅਦ ਅਗਰ ਉਹ ਪੇਸ਼ ਨਹੀਂ ਹੁੰਦੇ ਨੇ ਤੇ ਉਹਨਾਂ ਦੇ ਖਿਲਾਫ ਵੀ ਜਿਹੜਾ ਹੈਗਾ ਟਰਾਇਲ ਇਨੀਸ਼ੀਏਟ ਕੀਤਾ ਜਾਊਗਾ ਔਰ ਉਹਨਾਂ ਨੂੰ ਵੀ ਬਣਦੀ ਜਿਹੜੀ ਸਜ਼ਾ ਹੈਗੀ ਹੈ ਐਸ ਪਰ ਦੀ ਜਿਹੜਾ ਕੇਸ ਹੈਗਾ ਉਹ ਦਿੱਤੀ ਜਾਊਗੀ, ਮਤਲਬ ਟਰਾਇਲ ਇਨ ਐਬਸੈਂਸ਼ੀਆ ਜਿਹਨੂੰ ਕਹਿ ਦਈਏ ਆਪਾਂ। ਸਿਮਿਲਰਲੀ ਜਿਸ ਤਰ੍ਹਾਂ ਪ੍ਰਾਪਰਟੀ ਅਟੈਚਮੈਂਟ ਦੀ ਆਪਾਂ ਗੱਲ ਕਰਦੇ ਹਾਂ, ਹਮੇਸ਼ਾ ਆਪਾਂ ਐਨਡੀਪੀਐਸ ਐਕਟ ਵਿੱਚ ਜਿਹੜੇ ਕਮਰਸ਼ੀਅਲ ਕੁਆਂਟੀਟੀ ਦੇ ਕੇਸ ਵੀ ਸੀਗੇ, ਉਹਦੇ ਤੁਸੀਂ ਦੇਖਿਆ ਵੀ ਹੋਣਾ ਕਾਫੀ ਪ੍ਰਾਪਰਟੀ ਜਿਹੜੀਆਂ ਅਟੈਚ ਕੀਤੀਆਂ ਗਈਆਂ ਨੇ। ਤੇ ਹੁਣ ਜਿਹੜਾ ਆਪਣਾ ਇਹ ਕਾਨੂੰਨ ਹੈਗਾ ਭਾਰਤੀ ਨਾਗਰਿਕ ਸੁਰੱਖਿਆ ਸੰਹਿਤਾ ਬੀ ਐਨ ਐਸ ਐਸ, ਉਹਦੇ ਤਹਿਤ ਹਰ ਇੱਕ ਕੇਸ ਵਿੱਚ ਅਗਰ ਕੋਈ ਕ੍ਰਿਮੀਨਲ ਪ੍ਰੋਸੀਡਸ ਨਾਲ ਕੋਈ ਪ੍ਰਾਪਰਟੀ ਬਣਾਈ ਗਈ ਹੈ ਤਾਂ ਉਹਨੂੰ ਅਟੈਚ ਕੀਤਾ ਜਾ ਸਕਦਾ ਹੈਗਾ, ਉਹਨੂੰ ਫੋਰਫੀਟ ਕੀਤਾ ਜਾ ਸਕਦਾ ਹੈ ਔਰ ਉਹਦੇ ਵਾਸਤੇ ਵੀ ਜਿਹੜੀ ਸਮੇਂ ਦੀ ਇੱਕ ਮਿਆਦ ਫਿਕਸ ਕੀਤੀ ਗਈ ਹੈ। ਜਦੋਂ ਆਈਓ ਨੂੰ ਲੱਗਦਾ ਹੈਗਾ ਕਿ ਇਹ ਪ੍ਰੋਸੀਡ ਜਿਹੜੀ ਹੈਗੀ ਕ੍ਰਾਈਮ ਦੀ ਹੈਗੀ ਹੈ ਔਰ ਉਹ ਤੋਂ ਕੋਈ ਪ੍ਰਾਪਰਟੀ ਬਣਾਈ ਗਈ ਹੈ, ਉਹ ਜੁਡੀਸ਼ੀਅਲ ਮੈਜਿਸਟ੍ਰੇਟ ਨੂੰ ਆਫਟਰ ਹਿਸ ਸੈਂਕਸ਼ਨ ਜਿਹੜਾ ਐਸਪੀ ਜਾਂ ਸੀਪੀ ਤੋਂ ਉਹਨੇ ਲੈਣਾ ਹੈਗਾ, ਉਹ ਦਰਖਾਸਤ ਦੇ ਸਕਦਾ ਹੈਗਾ ਔਰ ਚੌਦਾਂ ਦਿਨ ਦੇ ਅੰਦਰ ਅੰਦਰ ਉਸ ਦਰਖਾਸਤ ਦਾ ਜਿਹੜਾ ਹੈਗਾ ਨਿਪਟਾਰਾ ਜੁਡੀਸ਼ੀਅਲ ਮੈਜਿਸਟ੍ਰੇਟ ਵੱਲੋਂ ਕੀਤਾ ਜਾਣਾ ਹੈਗਾ। ਤੇ I think ਜਿਹੜਾ ਹੈਗਾ ਇਹਦੇ ਨਾਲ ਜਿਹੜਾ ਸਿਸਟਮ ਹੈਗਾ ਉਹ ਪੋਜ਼ਿਟਿਵ ਡਾਇਰੈਕਸ਼ਨ ਵਾਲੇ ਪਾਸੇ ਜਾਏਗਾ। ਸਿਮਿਲਰਲੀ ਜਿਹੜੀ ਸਾਡੀ ਤਫਤੀਸ਼ ਹੈਗੀ ਹੈ, ਉਹਦੇ ਵਿੱਚ ਜਦੋਂ ਪਰਚਾ ਦਰਜ ਕਰਦੇ ਹਾਂ, ਰੇਡ ਕਰਦੇ ਹਾਂ, ਸਰਚ ਐਂਡ ਸੀਜ਼ਰ ਹੁੰਦਾ ਹੈਗਾ, ਤੇ ਉਹਦੇ ਵਿੱਚ ਆਡੀਓ ਵੀਡੀਓ ਰਿਕਾਰਡਿੰਗ ਦੀ ਗੱਲ ਕੀਤੀ ਗਈ ਹੈਗੀ ਹੈ। ਉਹ ਉਹਦੇ ਨਾਲ ਟਰਾਂਸਪੇਰੈਂਸੀ ਆਊਗੀ ਸਿਸਟਮ ਵਿੱਚ। ਜਿਹੜੇ ਪਹਿਲਾਂ ਐਲੀਗੇਸ਼ਨਸ ਲੱਗਦੇ ਸੀਗੇ ਕਿ ਇਹ ਜਿਹੜਾ ਹੈਗਾ ਕ੍ਰਾਈਮ ਸੀਨ ਬਣਾਇਆ ਗਿਆ ਹੈਗਾ, ਉਹੋ ਜਿਹੀ ਗੱਲਾਂ ਜਿਹੜੀਆਂ ਹੈਗੀਆਂ ਨੇ ਉਹ ਖਤਮ ਹੋਣਗੀਆਂ ਔਰ ਤਫਤੀਸ਼ ਵਿੱਚ ਲਗਾਤਾਰ ਜਿਹੜਾ ਹੈਗਾ ਵਿਕਟਿਮ ਨੂੰ ਨਾਲ ਰੱਖਿਆ ਗਿਆ ਹੈ। ਪਹਿਲੀ ਚੀਜ਼ ਕਿ ਜਿਹੜੀ ਐਫ ਆਈ ਆਰ the copy ਹੈ, ਉਹ ਵਿਕਟਿਮ ਨੂੰ ਨਾਲ ਦੇ ਨਾਲ ਜਿਹੜੀ ਹੈਗੀ ਫ੍ਰੀ ਆਫ ਕਾਸਟ ਪ੍ਰੋਵਾਈਡ ਕਰਾਈ ਜਾਊਗੀ। ਸਿਮਿਲਰਲੀ ਨੱਬੇ ਦਿਨ ਪੂਰਾ ਹੋ ਜਾਣ ਤੇ ਜਾਂ ਸੱਠ ਦਿਨ ਪੂਰਾ ਹੋ ਜਾਣ ਤੇ ਉਹਦੀ ਤਫਤੀਸ਼ ਦੀ ਜਿਹੜੀ ਇਨਵੈਸਟੀਗੇਸ਼ਨ ਦੀ ਜਿਹੜੀ ਸਟੇਟਸ ਹੈਗੀ, ਉਹਦੇ ਬਾਰੇ ਵੀ ਉਹਨਾਂ ਨੂੰ ਅਵਗਤ ਕਰਾਇਆ ਜਾਊਗਾ। ਤੇ ਕਾਫੀ ਪੋਜ਼ਿਟਿਵ ਚੇਂਜਸ ਲਿਆਂਦੇ ਗਏ ਨੇ। ਜਿਹੜਾ ਸਾਡਾ ਸੰਵਿਧਾਨ ਹੈਗਾ ਉਹਨੂੰ ਧਿਆਨ ਵਿੱਚ ਰੱਖਦਿਆਂ ਹੋਇਆ, ਜਿੱਥੇ ਕ੍ਰਾਈਮ ਅਗੇਂਸਟ ਵੂਮਨ ਨੂੰ ਸਭ ਤੋਂ ਪਹਿਲਾ ਦਰਜਾ ਦਿੱਤਾ ਗਿਆ ਹੈਗਾ, ਅਗਰ ਆਪਾਂ ਆਪਣੇ ਕਾਨੂੰਨ ਵਿੱਚ ਭਾਰਤੀ ਨਿਆਂ ਸੰਹਿਤਾ ਵਿੱਚ ਦੇਖੀਏ ਤੇ ਕਾਫੀ ਜਿਹੜੀ ਹੈਗੀ ਹੈ ਪਨਿਸ਼ਮੈਂਟ ਵਧਾਈ ਗਈ ਹੈ ਔਰ ਜੈਂਡਰ ਨਿਊਟਰਲ ਕੀਤਾ ਗਿਆ ਹੈਗਾ ਕਾਨੂੰਨ ਨੂੰ। ਮਤਲਬ ਛੋਟਾ ਬੱਚਾ ਜਿਹੜਾ ਹੁੰਦਾ ਸੀਗਾ, ਉਹ ਚਾਹੇ ਕੁੜੀ ਹੋਵੇ ਚਾਹੇ ਮੁੰਡਾ ਹੋਵੇ, ਉਹਨਾਂ ਵਾਸਤੇ ਇਕੁਅਲ ਜਿਹੜਾ ਹੈਗਾ ਦਰਜਾ ਇਹਦੇ ਦਿੱਤਾ ਗਿਆ ਹੈ। ਤੇ ਮੈਂ ਸਮਝਦਾ ਹੈਗਾ ਕਿ ਕਾਫੀ ਪੋਜ਼ਿਟਿਵ ਚੇਂਜਸ ਆਏ ਨੇ ਔਰ ਇਹਨੂੰ ਪੋਜ਼ਿਟਿਵ ਚੇਂਜਸ ਨੂੰ ਪੋਜ਼ਿਟਿਵਲੀ ਲੈ ਕਰਕੇ ਅਸੀਂ ਜਿਹੜਾ ਹੈਗਾ ਤਫਤੀਸ਼ ਅੱਗੇ ਕਰਾਂਗੇ। ਅਸੀਂ ਆਪਣੇ ਸਾਰੇ ਆਈਓ, ਸਾਰੇ ਐਸਐਚਓ, ਸਾਡੇ ਗਜ਼ਟਿਡ ਅਫਸਰ ਜਿਹੜੇ ਹੈਗੇ ਨੇ, ਉਹਨਾਂ ਦੀ ਟ੍ਰੇਨਿੰਗਸ ਕਰਾਈਆਂ ਨੇ। ਕੁਝ ਟ੍ਰੇਨਿੰਗ ਸਾਡੀ ਫਿਲੌਰ ਵਿੱਚ ਹੋਈਆਂ ਨੇ, ਕੁਝ ਆਪਾਂ ਜ਼ਿਲ੍ਹੇ ਵਿੱਚ ਕੰਡਕਟ ਕੀਤੀਆਂ ਨੇ। ਸਾਡੇ ਸਾਰੇ ਇਨਵੈਸਟੀਗੇਟਿੰਗ ਆਫੀਸਰਸ ਟ੍ਰੇਨਡ ਹੈਗੇ ਨੇ ਔਰ ਉਹ ਪੂਰੀ ਤਰੀਕੇ ਦੇ ਨਾਲ ਤਿਆਰ ਹੈਗੇ ਨੇ ਚੇਂਜ ਵਾਸਤੇ। ਤੇ ਅੱਜ ਆਪਾਂ ਜਿਹੜਾ ਇੱਥੇ ਮੌਕੇ ਤੇ ਇੱਕ ਬਰੀਫਿੰਗ ਸੈਸ਼ਨ ਜਿਹੜੇ ਹੈਗੇ ਨੇ ਥਾਣਿਆਂ 'ਚ ਰੱਖੇ ਸੀਗੇ, ਜਿਹਦੇ ਨਾਲ ਆਪਾਂ ਪਬਲਿਕ ਨੂੰ ਵੀ ਬਰੀਫ ਕਰ ਪਾਈਏ ਕਿ ਅੱਜ ਤੋਂ ਬਾਅਦ ਜਦੋਂ ਪਰਚਾ ਦਰਜ ਹੋਊਗਾ ਤਾਂ ਉਹਦੀ ਧਾਰਾਵਾਂ ਬਦਲਣਗੀਆਂ, ਕੁਝ ਇੱਕ ਨਵੀਆਂ ਚੀਜ਼ਾਂ ਆ ਗਈਆਂ ਨੇ, ਕੁਝ ਇੱਕ ਚੀਜ਼ਾਂ ਪੁਰਾਣੀਆਂ ਹੈਗੀਆਂ ਨੇ, ਕੁਝ ਪੁਰਾਣੀ ਚੀਜ਼ਾਂ ਵਿੱਚ ਸੰਸ਼ੋਧਿਤ ਕੀਤਾ ਗਿਆ ਹੈ।
Jagbani ਟੀਵੀ ਲਈ ਮੈਂ ਹਰੀਸ਼ ਬਟਲਾ, ਸਿਟੀ ਰੋਪੜ।